ਫਿਰੋਜ਼ਪੁਰ ਲਿਆਂਦੇ ਟ੍ਰਿਪਲ ਮਰਡਰ ਕੇਸ ਦੇ 6 ਸ਼ੂਟਰਾਂ ਦਾ ਭਾਰੀ ਪੁਲਿਸ ਬਲ ਦੀ ਤੈਨਾਤੀ ਵਿੱਚ ਸਿਵਲ ਹਸਪਤਾਲ ਕਰਵਾਇਆ ਗਿਆ ਮੈਡੀਕਲ, ਦੇਖਣ ਵਾਲਿਆਂ ਦੀ ਲੱਗੀ ਭੀੜ। ਅਦਾਲਤ ਵਿੱਚ ਪੇਸ਼ ਕਰ ਲਿਆ ਜਾਵੇਗਾ ਪੁਲਿਸ ਰਿਮਾਂਡ ਤੇ ਪੁੱਛਗਿੱਛ ਦੌਰਾਨ ਖੁੱਲਣਗੇ ਕਤਲਕਾਂਡ ਦੇ ਕਈ ਰਾਜ। ਔਰੰਗਾਬਾਦ ਤੋਂ ਫੜੇ ਗਏ ਸਨ ਇਹ ਸ਼ੂਟਰ। ਫਿਰੋਜ਼ਪੁਰ ਸ਼ਹਿਰ ਦੇ ਗੁਰਦੁਆਰਾ ਅਕਾਲਗੜ੍ਹ ਦੇ ਕੋਲ ਹੋਏ ਟ੍ਰਿਪਲ ਮਰਡਰ ਕੇਸ ਦੇ 6 ਸ਼ੂਟਰਾਂ ਨੂੰ ਸੋਮਵਾਰ ਦੀ ਰਾਤ ਪੁਲਿਸ ਫਿਰੋਜ਼ਪੁਰ ਲਿਆ ਚੁੱਕੀ ਹੈ ਅਤੇ ਇਹਨਾਂ ਨੂੰ ਸੀਆਈਏ ਸਟਾਫ ਕੈਂਟ ਰੱਖਿਆ ਗਿਆ ਹੈ। ਅੱਜ ਯਾਨੀ ਮੰਗਲਵਾਰ ਨੂੰ ਇਹਨਾਂ 6 ਸ਼ੂਟਰਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈਣ ਤੋਂ ਪਹਿਲਾਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਤੋਂ ਮੈਡੀਕਲ ਕਰਵਾਇਆ ਗਿਆ ਹੈ। ਮੈਡੀਕਲ ਕਰਵਾਉਣ ਦੇ ਦੌਰਾਨ ਪੁਲਿਸ ਬਲ ਭਾਰੀ ਮਾਤਰਾ ਵਿੱਚ ਤੈਨਾਤ ਸੀ ਅਤੇ ਇਹਨਾਂ ਕਾਤਲਾਂ ਨੂੰ ਦੇਖਣ ਵਾਲੇ ਲੋਕਾਂ ਦੀ ਭੀੜ ਲੱਗ ਗਈ ਸੀ। ਪੁਲਿਸ ਨੇ ਸਾਵਧਾਨੀ ਵਰਤਦੇ ਹੋਏ ਕਿਸੇ ਨੂੰ ਵੀ ਗੱਡੀ ਦੇ ਕੋਲ ਜਾਣ ਨਹੀਂ ਦਿੱਤਾ। ਪੱਤਰਕਾਰਾਂ ਨੂੰ ਵੀ ਇਹਨਾਂ ਤੋਂ ਦੂਰ ਰੱਖਿਆ ਗਿਆ। ਇਹਨਾਂ ਸ਼ੂਟਰ ਦੋਸ਼ੀਆਂ ਨੂੰ ਪੁਲਿਸ ਬੱਸ ਵਿੱਚ ਲਿਆਂਦਾ ਗਿਆ ਅਤੇ ਨਾਲ ਹੀ ਅੱਧਾ ਦਰਜਨ ਦੇ ਕਰੀਬ ਪੁਲਿਸ ਦੀਆਂ ਹੋਰ ਗੱਡੀਆਂ ਵੀ ਸਨ। ਮੈਡੀਕਲ ਕਰਵਾਉਣ ਦੇ ਦੌਰਾਨ ਪੁਲਿਸ ਹਰ ਤਰ੍ਹਾਂ ਦੀ ਚੌਕਸੀ ਵਰਤਦੀ ਰਹੀ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਹੋਣੀ ਘਟਨਾ ਨਾ ਹੋ ਸਕੇ ਅਤੇ ਨਾ ਹੀ ਕਿਸੇ ਦਾ ਕੋਈ ਨੁਕਸਾਨ ਹੋ ਸਕੇ। ਫਿਲਹਾਲ ਮੈਡੀਕਲ ਕਰਵਾਉਣ ਤੋਂ ਬਾਅਦ ਪੁਲਿਸ ਇਹਨਾਂ 6 ਸ਼ੂਟਰਾਂ ਨੂੰ ਫਿਰੋਜ਼ਪੁਰ ਛਾਉਣੀ ਸਥਿਤ ਅਦਾਲਤ ਵਿੱਚ ਪੇਸ਼ ਕਰਨ ਲਈ ਰਵਾਨਾ ਹੋ ਚੁੱਕੀ ਸੀ। ਇਸ ਦੌਰਾਨ ਪੁਲਿਸ ਮੁਲਾਜ਼ਮ ਇਹ ਕਹਿੰਦੇ ਸੁਣੇ ਗਏ ਕਿ ਹੁਣ ਇਹਨਾਂ ਦੀ ਕਿਸ ਤਰ੍ਹਾਂ ਰੇਲ ਬਣਾਈ ਜਾਵੇਗੀ ਅਤੇ ਕਿਵੇਂ ਇਹ ਕਤਲਕਾਂਡ ਦੇ ਰਾਜ ਉਗਲਣਗੇ। ਜ਼ਿਕਰਯੋਗ ਹੈ ਕਿ 3 ਸਤੰਬਰ ਦਿਨ ਦਿਹਾੜੇ ਇਹਨਾਂ 6 ਸ਼ੂਟਰਾਂ ਨੇ ਜਸਪ੍ਰੀਤ ਕੌਰ, ਆਕਾਸ਼ਦੀਪ ਅਤੇ ਦਿਲਦੀਪ ਦਾ ਤਾਬੜਤੋੜ ਫਾਇਰਿੰਗ ਕਰ ਕਤਲ ਕਰ ਦਿੱਤਾ ਸੀ। 50 ਤੋਂ ਜ਼ਿਆਦਾ ਚੱਲੀਆਂ ਗੋਲੀਆਂ ਦੇ ਦੌਰਾਨ ਆਕਾਸ਼ਦੀਪ ਅਤੇ ਹਰਪ੍ਰੀਤ ਉਰਫ ਕੈਪਟਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜੋ ਕਿ ਲੁਧਿਆਣਾ ਦੇ ਡੀਐਮਸੀ ਵਿਖੇ ਜ਼ਿੰਦਗੀ ਅਤੇ ਮੌਤ ਦੇ ਵਿੱਚ ਜੰਗ ਲੜ ਰਹੇ ਹਨ। ਦੂਜੇ ਪਾਸੇ ਕਤਲਕਾਂਡ ਤੋਂ ਪਹਿਲਾਂ ਵਾਰਦਾਤ ਦਾ ਸ਼ਿਕਾਰ ਹੋਣ ਵਾਲੇ ਪੰਜ ਕਾਰ ਸਵਾਰਾਂ ਦੀ ਰੇਕੀ ਦਿਲਜੀਤ ਸਿੰਘ ਨਾਮਕ ਦੋਸ਼ੀ ਨੇ ਕੀਤੀ ਸੀ, ਜੋ 6 ਸਤੰਬਰ ਨੂੰ ਫੜਿਆ ਗਿਆ ਸੀ। ਪੁੱਛਗਿੱਛ ਦੇ ਦੌਰਾਨ ਉਸਨੇ ਇਹਨਾਂ 6 ਸ਼ੂਟਰਾਂ ਦੇ ਬਾਰੇ ਪੁਲਿਸ ਨੂੰ ਰਾਜ ਉਗਲੇ ਸਨ। ਜਦ ਕਿ ਕਤਲਕਾਂਡ ਤੋਂ ਬਾਅਦ ਇਹ 6 ਸ਼ੂਟਰ ਨੰਦੇੜ ਸਾਹਿਬ ਲਈ ਰਵਾਨਾ ਹੋ ਗਏ ਅਤੇ ਪੁਲਿਸ ਦੇ ਟੈਕਨੀਕਲ ਟੀਮਾਂ ਵੱਲੋਂ ਔਰੰਗਾਬਾਦ ਪੁਲਿਸ ਦੀ ਮਦਦ ਨਾਲ ਚਲਾਏ ਆਪਰੇਸ਼ਨ ਡੈਜ਼ਰਟ ਦੇ ਤਹਿਤ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਅਤੇ ਸੋਮਵਾਰ ਦੀ ਰਾਤ ਫਿਰੋਜ਼ਪੁਰ ਲਿਆਂਦਾ ਗਿਆ ਹੈ। ਉਧਰ ਐਸਐਸਪੀ ਫਿਰੋਜ਼ਪੁਰ ਸੋਮੀਆ ਮਿਸ਼ਰਾ ਕਹਿ ਚੁੱਕੇ ਹਨ ਕਿ ਸ਼ੂਟਰਾਂ ਦਾ ਮੁੱਖ ਟਾਰਗੇਟ ਦਿਲਦੀਪ ਨਾਮ ਦਾ ਕਾਰ ਸਵਾਰ ਸੀ, ਲੇਕਿਨ ਗੋਲੀਬਾਰੀ ਦੇ ਦੌਰਾਨ ਚਾਰ ਬੇਕਸੂਰ ਵੀ ਚਪੇਟ ਵਿੱਚ ਆ ਗਏ ਅਤੇ ਇਹਨਾਂ ਪੰਜਾਂ ਕਾਰ ਸਵਾਰਾਂ ਵਿੱਚੋਂ ਤਿੰਨ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਜ਼ਖਮੀ ਹੋ ਗਏ। ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਗਿਆ। ਸ਼ੂਟਰਾਂ ਵਿੱਚ ਪੰਜ ਫਿਰੋਜ਼ਪੁਰ ਸ਼ਹਿਰ ਦੀ ਬਸਤੀ ਬਾਗ ਵਾਲੀ ਦੇ ਰਹਿਣ ਵਾਲੇ ਹਨ, ਜਦ ਕਿ ਗੁਰਪ੍ਰੀਤ ਸਿੰਘ ਉਰਫ ਗੋਪੀ ਬਾਬਾ ਚੋਲਾ ਸਾਹਿਬ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।